ਸਤਿ ਸ਼੍ਰੀ ਅਕਾਲ ਜੀ। Panjab Rod Line ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਠੀਕ ਠਾਕ ਹੋਵੋਗੇ। ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰਹੋ। ਅੱਜ ਅਸੀਂ ਆ ਰਹੇ ਸੀ ਜਲਾਲਾਬਾਦ ਤੋਂ, ਜਲਾਲਾਬਾਦ ਫਾਜ਼ਿਲਕੇ ਏਰੀਏ ਤੋਂ। ਜਲਾਲਾਬਾਦ ਤੋਂ ਫਿਰੋਜ਼ਪੁਰ, ਫਿਰੋਜ਼ਪੁਰ ਵੀ ਠੀਕ ਸੀ, ਪਰ ਜੀਰੇ ਜਦੋਂ ਐਂਟਰ ਹੋਏ ਤਾਂ ਔਖਾ ਹੀ ਸੀਗਾ। ਤਕਰੀਬਨ ਹਜੇ ਟਾਈਮ ਵੀ ਕੁਛ ਨਹੀਂ ਸੀਗਾ, ਨੌ ਵੱਜ ਕੇ ਪੰਦਰਾਂ ਮਿੰਟ ਤੋਂ ਅਸੀਂ ਜੀਰਾ ਕ੍ਰੋਸ ਕੀਤਾ ਸੀ। ਜੀਰਾ ਇੱਕ ਜੀਰਾ ਸ਼ਹਿਰ ਹੋ ਗਿਆ ਅਤੇ ਦੂਜਾ ਸ਼ਾਇਦ ਇਸ ਤੋਂ ਅਗਲਾ ਕੋਟ ਈਸੇ ਖਾਂ। ਅਤੇ ਸਭ ਤੋਂ ਵੱਡੀ ਸਮੱਸਿਆ ਜੀ ਦੁਕਾਨਾਂ 'ਤੇ ਬਾਹਰ ਲੱਗੀਆਂ ਰੇਹੜੀਆਂ। ਜਿਹੜੀਆਂ ਰੇਹੜੀਆਂ ਲੱਗੀਆਂ ਨੇ, ਉਹ ਲੱਗੀਆਂ ਹੁੰਦੀਆਂ ਨੇ ਸੜਕ ਦੇ ਉੱਤੇ, ਅਤੇ ਉਹ ਸਮੱਸਿਆ ਖੜ੍ਹੀ ਕਰਦੀਆਂ ਨੇ ਜਿਹੜੇ ਪਿੰਡਾਂ ਦੇ ਵਿੱਚੋਂ ਵੀਰ ਭਰਾ ਸ਼ੋਪਿੰਗ ਕਰਨ ਆਉਂਦੇ ਨੇ ਫੈਮਿਲੀ ਦੇ ਨਾਲ, ਜਿੱਥੇ ਉਹਨਾਂ ਨੇ ਗੱਡੀ ਖਿਲਾਰਨੀ ਹੁੰਦੀ ਆ, ਆਪਦੀ ਕਾਰ ਖਿਲਾਰਨੀ ਹੁੰਦੀ, ਉੱਥੇ ਉਹ ਰੇਹੜੀਆਂ ਲੱਗੀਆਂ ਹੁੰਦੀਆਂ ਨੇ। ਅਤੇ ਜੇ ਉਸ ਫੈਮਿਲੀ ਨੇ ਕਿਸੇ ਮਾਰਕੀਟ 'ਚ ਜਾਣਾ ਹੋਵੇ ਤਾਂ ਉਹ ਗੱਡੀ ਉਹਨਾਂ ਨੂੰ ਮਜਬੂਰੀ ਤੌਰ 'ਤੇ ਰੋਡ 'ਤੇ ਹੀ ਲਾਉਣੀ ਪੈਂਦੀ ਆ। ਅਤੇ ਇਹ ਪਤਾ ਨਹੀਂ ਹੁਣ ਨਗਰ ਕੌਂਸਲ ਵਾਲਿਆਂ ਦੀ ਮਿਲ ਮਿਲੀ ਭੁਗਤ ਹੁੰਦੀ ਆ ਜਾਂ ਉਹਦੀ ਮਰਜ਼ੀ ਨਾਲ ਆਉਂਦੇ ਆ, ਜਾਂ ਰੇਹੜੀ ਵਾਲਿਆਂ ਦਾ ਡਰ ਹੀ ਇੰਨਾ ਆ ਕਿ ਉਹਨਾਂ ਨੂੰ ਉਹ ਪਾਸੇ ਨਹੀਂ ਕਰਾਉਂਦੇ ਗੇ। ਅਤੇ ਇਹਨਾਂ ਦੋ ਸ਼ਹਿਰਾਂ ਦੇ ਵਿੱਚ ਹੀ ਮੇਰੇ ਹਿਸਾਬ ਨਾਲ ਵੀ ਕਹਿ ਸਕਦੇ ਹਾਂ ਕਿ ਪਾਰਕਿੰਗ ਨਹੀਂ ਹੈਗੀ, ਜਿਹਦੇ ਕਰਕੇ ਕਿ ਕਾਰਾਂ ਵਿਚਾਲੇ ਲਾਉਣੀਆਂ ਪੈਂਦੀਆਂ ਨੇ ਅਤੇ ਉਹਦੇ ਨਾਲ ਪਰੇਸ਼ਾਨੀ ਆਉਂਦੀ ਹੈ ਕਮਰਸ਼ੀਅਲ ਗੱਡੀਆਂ ਨੂੰ, ਕਿਉਂਕਿ ਨਾ ਤਾਂ ਜੀਰੇ ਸ਼ਹਿਰ ਨੂੰ ਕੋਈ ਬਾਈਪਾਸ ਹੈ ਅਤੇ ਨਾ ਹੀ ਕੋਟ ਈਸੇ ਖਾਂ ਸ਼ਹਿਰ ਨੂੰ ਕੋਈ ਬਾਈਪਾਸ ਹੈ ਜਿਹਦੇ ਵਿੱਚੋਂ ਵੱਡੀਆਂ ਗੱਡੀਆਂ, ਕਮਰਸ਼ੀਅਲ ਗੱਡੀਆਂ ਜਿੱਦਾਂ ਘੋੜੇ ਹੋ ਗਏ, ਟਰਾਲੇ ਹੋ ਗਏ, ਇਹਨਾਂ ਨੂੰ ਕੋਈ ਲੰਘਣ ਨੂੰ ਜਗ੍ਹਾ ਹੋਵੇ। ਅਤੇ ਤਕਰੀਬਨ ਹੀ ਤੁਸੀਂ ਦੇਖਿਆ ਹੋਣਾ ਕਿ ਥੋੜ੍ਹਾ ਬਹੁਤਾ ਹੋ ਹੀ ਜਾਂਦਾ ਹੈ ਹੈ ਨਾ, ਵੀ ਕਿਤੇ ਗੱਡੀ ਗੁੱਡੀ ਮਾੜੀ ਮੋਟੀ ਲੱਗ ਜਾਂਦੀ ਆ ਅਤੇ ਗੱਡੀ ਵਾਲਾ, ਕਾਰ ਵਾਲਾ ਆਪਦੀ ਨਹੀਂ ਗਲਤੀ ਮੰਨਦਾ ਜਾਂ ਮੈਂ ਵਿਚਾਲੇ ਲਾਈ ਹੈ, ਜਾਂ ਰੇਹੜੀ ਵਾਲਾ ਆਪਦੀ ਨਹੀਂ ਗਲਤੀ ਮੰਨਦਾ ਗਾ, ਉਹ ਟਰੱਕ ਵਾਲੇ ਨੂੰ ਕਹਿੰਦਾ ਆ ਜਾ ਵੀ ਥੱਲੇ, ਤੇਰੀ ਗੱਡੀ ਲੱਗ ਗਈ ਨਾਲ, ਵੀ ਸਾਨੂੰ ਹੁਣ ਪੰਜ ਹਜ਼ਾਰ ਦਸ ਹਜ਼ਾਰ ਦੇ ਕੇ ਜਾ। ਠੀਕ ਹੈ। ਅਤੇ ਗਲਤੀ ਤਾਂ ਚਲੋ ਕਾਰ ਵਾਲੇ ਦੀ ਵੀ ਨਹੀਂ ਹੁੰਦੀ, ਪਰ ਉਹ ਗਲਤੀ ਪੈ ਜਾਂਦੀ ਆ ਡਰਾਈਵਰ ਦੇ ਸਿਰ 'ਤੇ। ਉਹਨੂੰ ਮਜਬੂਰੀ ਤੌਰ 'ਤੇ ਜਾਂ ਤਾਂ ਗੱਡੀ ਸਾਈਡ 'ਤੇ ਲਾ ਕੇ ਉਹਨੂੰ ਕੁਛ ਨਾ ਕੁਛ ਦੇਣਾ ਪੈਂਦਾ। ਠੀਕ ਹੈ ਜੀ, ਗੱਡੀ ਇੱਦਾਂ ਨਹੀਂ ਛੱਡਦੇ। ਆਹ ਸ਼ਹਿਰ ਹੈ ਜੀ ਕੋਟ ਈਸੇ ਖਾਂ। ਚਲੋ ਹੁਣ ਤਕਰੀਬਨ ਵੀਹਾਂ ਕੁ ਮਿੰਟਾਂ 'ਚ ਅਸੀਂ ਕੋਟ ਆ ਗਏ ਸੀ। ਇੱਥੇ ਚਲੋ ਫਿਰ ਵੀ ਥੋੜ੍ਹਾ ਜਿਹਾ ਸੌਖਾ ਹੋ ਗਿਆ ਲੰਘਣਾ, ਕਿਉਂਕਿ ਸ਼ਾਮ ਨੂੰ ਆਪਾਂ ਤਾਂ ਸ਼ਹਿਰ 'ਚੋਂ ਵੀ ਨਹੀਂ ਲੰਘ ਸਕਦੇ ਗੇ। ਰੇਹੜੀਆਂ ਲੱਗੀਆਂ ਹੁੰਦੀਆਂ ਰੋਡਾਂ ਦੇ ਉੱਤੇ ਅਤੇ ਵਿਚਾਲੇ ਕਾਰਾਂ ਖੜ੍ਹਾਈਆਂ ਹੁੰਦੀਆਂ ਨੇ। ਚਲੋ ਇੱਥੇ ਥੋੜ੍ਹੀ ਜਿਹੀ ਪਾਰਕਿੰਗ ਮੈਂ ਸੁਣਨ 'ਚ ਆਇਆ ਵੀ ਬਣੀ ਹੋਈ ਆ, ਪਰ ਉੱਧਰ ਨੂੰ ਕੋਈ ਜਾਂਦਾ ਨਹੀਂ ਗਾ। ਗੱਡੀਆਂ ਇੱਥੇ ਬਹੁਤ ਜ਼ਿਆਦੀਆਂ ਰੋਡਾਂ 'ਤੇ ਲੱਗੀਆਂ ਹੋਈਆਂ, ਤਕਰੀਬਨ ਜਾਮ ਹੀ ਲੱਗਾ ਹੁੰਦਾ ਆ। ਤੁਸੀਂ ਇੱਕ ਡੇਢ ਤੋਂ ਬਾਅਦ ਲੰਘਣਾ ਮੁਸ਼ਕਲ ਆ। ਠੀਕ ਹੈ ਜੀ। ਅਤੇ ਆਹ ਆ ਗਿਆ ਜੀ ਮੋਗਾ ਰੋਡ, ਮੋਗੇ ਨੂੰ ਸੜਕ ਜਾਂਦੀ ਹੈ ਕੋਟ ਈਸੇ ਖਾਂ ਤੋਂ। ਅਸੀਂ ਜਾ ਰਹੇ ਸੀ ਕੋਟਕਪੂਰੇ। ਟਾਈਮ ਨਾਲ ਲੰਘੇ ਆ, ਸਾਨੂੰ ਕੋਈ ਟਰੈਫਿਕ ਨਹੀਂ ਮਿਲਿਆ ਗਾ।
ਅਤੇ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ। ਅਤੇ ਕਾਰਾਂ ਵਾਲੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੇ ਕਿਸੇ ਟਰੱਕ ਵਾਲੇ ਦੀ ਗੱਡੀ ਮਾੜੀ ਮੋਟੀ ਲੱਗਦੀ ਹੈ, ਉਹ ਟਰੱਕ ਵਾਲੇ ਦਾ ਜੀਅ ਨਹੀਂ ਕਰਦਾ ਹੁੰਦਾ ਵੀ ਤੁਹਾਡੀ ਕਾਰ ਛਿੱਲ ਜਾਵੇ ਜਾਂ ਤੁਹਾਡੀ ਬਾਰੀ ਭੰਨ ਜਾਵੇ, ਕਿਉਂਕਿ ਤੁਸੀਂ ਉਹਦੀ ਲਾਈਨ 'ਚ ਥੋੜ੍ਹਾ ਜਿਹਾ ਜਾ ਕੇ ਦੇਖੋ, ਜਿੱਥੇ ਡਰਾਈਵਰ ਬੈਠਾ ਹੁੰਦਾ ਨਾ, ਉਹਨੂੰ ਸਟੀਅਰਿੰਗ ਤੋਂ ਪੰਜ ਫੁੱਟ ਅਗਲੇ ਪਾਸੇ ਕੁਛ ਦਿਸਦਾ ਹੀ ਨਹੀਂ ਹੁੰਦਾ ਗਾ ਵੀ ਮੇਰੇ ਪਰਲੇ ਪਾਸੇ ਕੀ ਆ। ਕੰਡਕਟਰ ਸਾਈਡ ਨਹੀਂ ਦਿਸਦਾ ਗਾ। ਪਰ ਥੋੜ੍ਹਾ ਬਹੁਤਾ ਲਿਹਾਜ਼ ਕਰਿਆ ਕਰੋ, ਉਹਨਾਂ ਦਾ ਜੀਅ ਨਹੀਂ ਕਰਦਾ ਹੁੰਦਾ ਕਿਸੇ ਨਾਲ ਮਕਾਲ ਪਾਉਣ ਨੂੰ। ਠੀਕ ਹੈ ਜੀ। ਅਤੇ ਤੁਸੀਂ ਵੀ ਥੋੜ੍ਹਾ ਜਿਹਾ ਕੰਡਕਟਰ ਸਾਈਡ ਤੋਂ ਕ੍ਰੋਸ ਘੱਟ ਕਰਿਆ ਕਰੋ, ਕਿਉਂਕਿ ਡਰਾਈਵਰ ਸਾਈਡ ਤੋਂ ਜੇ ਕੋਈ ਗੱਡੀ ਕ੍ਰੋਸ ਕਰੋਗੇ ਤਾਂ ਪਤਾ ਲੱਗੂਗਾ, ਕੰਡਕਟਰ ਸਾਈਡ ਤੋਂ ਕਿਸੇ ਵੀ ਡਰਾਈਵਰ ਨੂੰ ਨਹੀਂ ਪਤਾ ਲੱਗਦਾ ਗਾ। ਸੋ ਮੇਰਾ ਵੀਰ, ਥੋੜ੍ਹਾ ਜਿਹਾ ਸਾਡੇ 'ਤੇ ਤਰਸ ਕਰ ਲਓ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਗੀ। ਹੁਣ ਮੇਰਾ ਵੀਰ ਇੱਕ ਕਹੂਗਾ, ਤੂੰ ਵੀ ਤਾਂ ਖੱਬੇ ਪਾਸੇ ਕ੍ਰੋਸ ਕੀਤਾ ਹੈ। ਵੀਰੇ, ਇਹ ਫੋਰ ਲਾਈਨ ਸੜਕ ਆ, ਇੱਥੋਂ ਖੱਬੇ ਪਾਸੇ ਕ੍ਰੋਸ ਕਰ ਸਕਦੇ ਹਾਂ। ਜਿਹੜੀ ਸੜਕ 'ਤੇ ਫੁੱਟਪਾਥ ਨਹੀਂ ਹੁੰਦਾ, ਉੱਥੋਂ ਆਪਾਂ ਖੱਬੇ ਪਾਸੇ ਕ੍ਰੋਸ ਨਹੀਂ ਕਰ ਸਕਦੇ।